ਪਿਛਲੇ ਕਈ ਦਿਨਾਂ ਤੋਂ ਠੰਡੇ ਮੌਸਮ 'ਚ ਬਦਲਾਅ ਤੋਂ ਬਾਅਦ Punjab 'ਚ ਗਰਮੀ ਨੇ ਦਸਤਕ ਦੇ ਦਿੱਤੀ ਹੈ। ਇੱਕਦਮ ਮੌਸਮ 'ਚ ਆਈ ਤਬਦੀਲੀ ਕਾਰਨ ਗਰਮੀ ਵਧਣੀ ਸ਼ੁਰੂ ਹੋ ਗਈ ਹੈ। ਮਾਰਚ ਮਹੀਨੇ ਹੀ ਤਿੱਖੀ ਧੁੱਪ ਕਾਰਨ ਵਧੀ ਗਰਮੀ ਕਰਕੇ ਲੋਕਾਂ ਦਾ ਘਰੋਂ ਨਿਕਲਣਾ ਮੁਸ਼ਕਲ ਹੋ ਗਿਆ ਹੈ। ਗਰਮੀ 'ਚ ਹੋਏ ਵਾਧੇ ਕਰਕੇ ਲੋਕ ਠੰਡੀਆਂ ਚੀਜ਼ਾਂ ਦਾ ਆਨੰਦ ਲੈਂਦੇ ਹੋਏ ਨਜ਼ਰ ਆਏ। ਜੇ ਗੱਲ ਕੀਤੀ ਜਾਵੇ Chandigarh ਤੇ Punjab ਦੇ ਇਹਨਾਂ ਸ਼ਹਿਰਾਂ ਦੇ ਤਾਪਮਾਨ ਦੀ, ਤਾਂ ਕੁਝ ਹੀ ਦਿਨਾਂ 'ਚ ਹੋਏ ਮੌਸਮ ਦੇ ਬਦਲਾਅ ਨੇ ਤਾਪਮਾਨ 'ਚ ਕਾਫੀ ਹੱਦ ਤੱਕ ਵਾਧਾ ਕੀਤਾ ਹੈ। ਆਓ ਨਜ਼ਰ ਮਾਰਦੇ ਹਾਂ ਇਹਨਾਂ ਸ਼ਹਿਰਾਂ ਦੇ ਤਾਪਮਾਨ ਤੇ। Chandigarh ਵੱਧ ਤੋਂ ਵੱਧ ਤਾਪਮਾਨ ਤੀਹ ਡਿਗਰੀ ਸੈਲਸੀਅਸ ਅਤੇ ਘੱਟ ਤੋਂ ਘੱਟ ਤਾਪਮਾਨ ਪੰਦਰਾਂ ਤੋਂ ਸੋਲਾਂ ਡਿਗਰੀ ਸੈਲਸੀਅਸ। Bathinda ਵੱਧ ਤੋਂ ਵੱਧ ਤਾਪਮਾਨ ਉਨੱਤੀ ਡਿਗਰੀ ਸੈਲਸੀਅਸ ਅਤੇ ਘੱਟ ਤੋਂ ਘੱਟ ਤਾਪਮਾਨ ਚੌਦਾਂ ਡਿਗਰੀ ਸੈਲਸੀਅਸ। Patiala ਵੱਧ ਤੋਂ ਵੱਧ ਤਾਪਮਾਨ ਇਕੱਤੀ ਡਿਗਰੀ ਸੈਲਸੀਅਸ ਅਤੇ ਘੱਟ ਤੋਂ ਘੱਟ ਤਾਪਮਾਨ ਸੋਲਾਂ ਡਿਗਰੀ ਸੈਲਸੀਅਸ। Jalandhar ਵੱਧ ਤੋਂ ਵੱਧ ਤਾਪਮਾਨ ਉਨੱਤੀ ਡਿਗਰੀ ਸੈਲਸੀਅਸ ਅਤੇ ਘੱਟ ਤੋਂ ਘੱਟ ਤਾਪਮਾਨ ਬਾਰਾਂ ਡਿਗਰੀ ਸੈਲਸੀਅਸ। Amritsar ਵੱਧ ਤੋਂ ਵੱਧ ਤਾਪਮਾਨ ਉਨੱਤੀ ਡਿਗਰੀ ਸੈਲਸੀਅਸ ਅਤੇ ਘੱਟ ਤੋਂ ਘੱਟ ਤਾਪਮਾਨ ਚੌਦਾਂ ਡਿਗਰੀ ਸੈਲਸੀਅਸ। ਅਚਾਨਕ ਮੌਸਮ ਦੇ ਬਦਲੇ ਮਿਜਾਜ਼ ਤੋਂ ਬਾਅਦ ਆਮ ਲੋਕਾਂ ਦਾ ਕੀ ਕਹਿਣਾ ਹੈ, ਆਓ ਲੋਕਾਂ ਤੋਂ ਹੀ ਸੁਣਦੇ ਹਾਂ।
ਜੀ, ਤੁਸੀਂ ਦੇਖ ਸਕਦੇ ਆ ਮੌਸਮ ਨੇ ਇੱਕਦਮ ਟਵਿਸਟ ਕੀਤਾ ਤੇ ਇਹਦੇ ਨਾਲ ਕੀ ਆ, ਕੁਝ ਕੁ ਪ੍ਰੋਬਲਮਸ ਵੀ ਆ ਵੀ ਇੱਕ ਤਰ੍ਹਾਂ ਨਾਲ ਹੁਣ ਥੋੜੇ ਦਿਨ ਪਹਿਲਾਂ ਆਪਾਂ ਵੇਖੀ ਆ, ਹੋਲੀ ਦੀ ਗੱਲ ਕਰਦੇ ਆ ਤਾਂ ਹੋਲੀ ਦੇ ਵਿੱਚ ਐਤਕੀ ਪੂਰੀ ਕੋਈ ਠੰਡ ਸੀ, ਤਾਂ ਮੌਸਮ ਜੋ ਸੀਗਾ ਇੱਕਦਮ ਸਰਦੀਆਂ ਵਾਲੇ ਕੱਪੜੇ ਉਤਰ ਗਏ ਤੇ ਇਹ ਜੋ ਹੈ ਇੱਕ ਵਾਰੀ ਅ, ਸਿਹਤ ਦੇ ਤੌਰ ਤੇ ਦੇਖਿਆ ਜਾਵੇ ਇਹ ਵੀ ਨੁਕਸਾਨਦਾਇਕ ਹੈ। ਇੱਕਦਮ ਜ਼ਿਆਦਾ ਗਰਮੀ ਆ ਗਈ ਤਾਂ ਪਰੇਸ਼ਾਨੀ ਬਹੁਤ ਹੈ ਜੀ। ਅੱਜ ਗਰਮੀ ਬਹੁਤ ਆ, ਅੱਜ ਦੇਖ ਲਓ, ਫੀਲ ਕਰ ਸਕਦੇ। ਅੱਜ ਤੋਂ ਆਪਾਂ ਕਹਿ ਸਕਦੇ ਹਾਂ ਵੀ ਅ, ਗਰਮੀ ਦਾ ਮੌਸਮ ਜੋ ਹੈਗਾ ਪੂਰਾ ਆਪਦੀ ਪੀਕ ਲੈਵਲ ਤੇ ਪਹੁੰਚ ਚੁੱਕਿਆ ਜੀ।
ਸਿਹਤ ਨੂੰ ਬਹੁਤ ਬਹੁਤ ਜ਼ਿਆਦਾ ਨੁਕਸਾਨ ਹੋਏਗਾ। ਪਹਿਲਾਂ ਯਕਦਮ ਠੰਡ ਸੀ, ਹੁਣ ਬਿਲਕੁਲ ਬੱਚਿਆਂ ਨੂੰ ਬੁਖਾਰ ਹੋ ਰਿਹਾ। ਜਿੱਦਾਂ ਮੌਸਮ ਦੇ ਚੇਂਜ ਨਾਲ ਬਹੁਤ ਜ਼ਿਆਦਾ ਫਰਕ ਪੈ ਰਿਹਾ ਵਾ।
ਅੱਜ ਤੁਹਾਨੂੰ ਕੀ ਬਦਲਾਵ ਨਜ਼ਰ ਆਇਆ?
ਬਹੁਤ ਜ਼ਿਆਦਾ ਸੇਕ ਆ, ਬਹੁਤ ਗਰਮੀ ਲੱਗ ਰਹੀ ਹੈ ਜੀ ਬਿਲਕੁਲ। ਸਾਡੀਆਂ ਜੈਕਟਾਂ ਕੱਲ੍ਹ ਪਾਈਆਂ ਸੀ, ਅੱਜ ਸਾਡੀਆਂ ਜੈਕਟਾਂ ਉਤਰ ਗਈਆਂ ਹੋਈਆਂ।
ਮੌਸਮ ਵਿਭਾਗ ਦੇ ਡਾਇਰੈਕਟਰ ਸੁਰਿੰਦਰਪਾਲ ਨੇ ਦੱਸਿਆ ਕਿ ਆਉਣ ਵਾਲੇ ਦਿਨਾਂ 'ਚ ਬਾਰਿਸ਼ ਦੀ ਕੋਈ ਸੰਭਾਵਨਾ ਨਹੀਂ ਹੈ, ਜਿਸ ਕਰਕੇ ਗਰਮੀ 'ਚ ਹੋਰ ਵਾਧਾ ਹੋਵੇਗਾ। ਮੌਸਮ ਵਿਭਾਗ ਵੱਲੋਂ ਇਹ ਵੀ ਦੱਸਿਆ ਗਿਆ ਹੈ ਕਿ ਪਿਛਲੇ ਸਾਲਾਂ ਦੇ ਮੁਕਾਬਲੇ ਇਸ ਵਾਰ ਜ਼ਿਆਦਾ ਗਰਮੀ ਲੋਕਾਂ ਨੂੰ ਪਰੇਸ਼ਾਨ ਕਰੇਗੀ।
लेकिन आने वाले टाइम में कुछ बढ़ेंगे Temperature. अभी आगे तीन से चार दिन जो है वेदर ड्राई रहेंगे, मतलब बारिश नहीं है, तो उस वजह से जो ताप जो तापमान तापमान है उसमें कुछ बढ़ोतरी आ जाएगी। तो गर्मियाँ अच्छी गर्मियाँ होंगी इस साल, हीट वेव्स कंडीशन ज़्यादा होंगी पिछले सालों के मुकाबले। तो ये फोरकास्ट है अभी जो गर्मियों का फोरकास्ट विभाग ने दिया था।
ਭਾਵੇਂ ਹਾਲੇ ਮਾਰਚ ਮਹੀਨਾ ਹੀ ਚੱਲ ਰਿਹਾ ਹੈ ਤੇ ਇਸੇ ਮਹੀਨੇ ਵਧੀ ਗਰਮੀ ਨੇ ਲੋਕਾਂ ਨੂੰ ਬੇਹਾਲ ਕਰ ਦਿੱਤਾ ਹੈ। Bureau report, Jagbani T V.